ਇਹ ਪਾਰਟੀ ਪੰਜਾਬ ਦੇ ਹਰ ਵਰਗ ਦੇ ਲੋਕਾਂ ਨੂੰ, ਜਿਵੇਂ ਕਿ ਮਜ਼ਦੂਰ, ਕਿਸਾਨ, ਛੋਟੇ ਦੁਕਾਨਦਾਰ ਦੀ ਹਮੇਸ਼ਾ ਗੱਲ ਕਰਦੀ ਹੈ। ਉਹਨਾਂ ਵਾਸਤੇ ਸਭ ਤੋਂ ਵੱਡੀ ਸਮੱਸਿਆ ਇਹ ਹੈਗੀ ਆ ਕਿਉਂਕਿ ਉਹਨਾਂ ਨੂੰ ਜੋਬ ਨਹੀਂ ਮਿਲ ਰਹੀ, ਕਿਉਂਕਿ ਹਰ ਇੱਕ ਨੂੰ ਘਰ ਦੀ ਲੋੜ ਹੁੰਦੀ ਹੈਗੀ ਆ। ਹੁਣ ਇੰਨੀਆਂ ਮਿਹਨਤਾਂ ਕਰਦੇ ਆ, ਘਰ ਨਹੀਂ ਬਣਾ ਸਕਦੇ। ਮਜ਼ਦੂਰ ਤੋਂ ਲੈ ਕੇ ਪ੍ਰੋਫੈਸ਼ਨਲ ਕੈਟਾਗਰੀ ਤੱਕ ਅਠਤਾਲੀ ਹਜ਼ਾਰ ਤੋਂ ਲੈ ਕੇ ਦੋ ਲੱਖ ਚਾਲੀ ਹਜ਼ਾਰ ਤੱਕ ਇੱਕ ਮਹੀਨੇ ਦੀ ਇਨਕਮ ਜਨਰੇਟ ਕਰ ਸਕਦਾ ਹੈ। ਨਾ ਉਹਨਾਂ ਨੂੰ ਪ੍ਰਾਈਵੇਟ ਸੈਕਟਰ ਦੇ ਵਿੱਚ ਜੋਬ ਮਿਲ ਰਹੀ ਹੈ, ਨਾ ਉਹਨਾਂ ਨੂੰ ਸਰਕਾਰੀ ਸੈਕਟਰ ਦੇ ਜੋਬ ਮਿਲ ਰਹੀ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਉਹ ਲੋਕ ਜਿਹੜੇ ਕਿ ਸਟੂਡੈਂਟ, ਨੌਜਵਾਨ ਲੜਕੇ ਲੜਕੀਆਂ ਜਿਹੜੇ ਆਪਣੀ ਪੜ੍ਹਾਈ ਪੂਰੀ ਕਰ ਚੁੱਕੇ ਹਨ, ਜਿਵੇਂ ਕਿ ਕਿਸੇ ਦਾ ਡਿਪਲੋਮਾ ਕੀਤਾ, ਡਿਗਰੀ ਕੀਤੀ ਜਾਂ ਇਸ ਤੋਂ ਵੱਧ ਪੜ੍ਹਾਈ ਕੀਤੀ ਹੈਗੀ ਆ, ਉਹਨਾਂ ਵਾਸਤੇ ਸਭ ਤੋਂ ਵੱਡੀ ਸਮੱਸਿਆ ਇਹ ਹੈਗੀ ਆ ਕਿਉਂਕਿ ਉਹਨਾਂ ਨੂੰ ਜੋਬ ਨਹੀਂ ਮਿਲ ਰਹੀ। ਨਾ ਉਹਨਾਂ ਨੂੰ ਪ੍ਰਾਈਵੇਟ ਸੈਕਟਰ ਦੇ ਵਿੱਚ ਜੋਬ ਮਿਲ ਰਹੀ ਹੈ, ਨਾ ਉਹਨਾਂ ਨੂੰ ਸਰਕਾਰੀ ਸੈਕਟਰ 'ਤੇ ਜੋਬ ਮਿਲ ਰਹੀ ਹੈਗੀ ਆ, ਜਾਣੀ ਕਿ ਉਹ ਬਹੁਤ ਪਰੇਸ਼ਾਨ ਹਨ। ਦੂਜਾ, ਉਹ ਲੋਕ ਜਿਹੜੇ ਬਹੁਤ ਜ਼ਿਆਦਾ ਮਿਹਨਤ ਕਰਦੇ ਹਨ, ਭਾਵੇਂ ਜੋਬ ਕਰਦੇ ਆ, ਛੋਟੇ ਮੋਟੇ ਬਿਜ਼ਨਸ ਕਰਦੇ ਹੈਗੇ ਆ, ਸਾਰੀ ਉਮਰ ਆਪਣਾ ਘਰ ਨਹੀਂ ਬਣਾ ਸਕਦੇ ਕਿਉਂਕਿ ਉਹਨਾਂ ਨੂੰ ਕੋਈ ਬੈਂਕ ਤੋਂ ਸਹੂਲਤ ਨਹੀਂ ਜਾਂ ਉਹਨਾਂ ਨੂੰ ਹੋਰ ਕੋਈ ਅਦਾਰਾ ਕੋਈ ਉਹਨਾਂ ਨੂੰ ਯਾਨੀ ਕਿ ਸਹੂਲਤ ਨਹੀਂ ਦੇ ਰਿਹਾ। ਤੀਜਾ, ਉਹ ਲੋਕ ਜਿਹੜੇ ਬਿਮਾਰੀਆਂ ਤੋਂ ਪੀੜਤ ਹਨ, ਇਲਾਜ ਮਹਿੰਗਾ ਹੋਣ ਕਰਕੇ ਇਲਾਜ ਨਹੀਂ ਕਰਵਾ ਸਕਦੇ। ਚੌਥਾ, ਉਹ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਉਣਾ ਚਾਹੁੰਦੇ ਆ ਚੰਗੇ ਸਕੂਲਾਂ ਕਾਲਜਾਂ ਦੇ ਵਿੱਚ, ਪੜ੍ਹਾਈ ਮਹਿੰਗੀ ਹੋਣ ਕਰਕੇ ਉਹ ਆਪਣੇ ਬੱਚਿਆਂ ਨੂੰ ਸਹੀ ਢੰਗ ਨਾਲ ਐਜੂਕੇਸ਼ਨ ਲਈ ਨਹੀਂ ਦੇ ਪਾ ਸਕਦੇ। ਇਹਨਾਂ ਸਾਰਿਆਂ ਦਾ ਇੱਕੋ ਇੱਕ ਹੱਲ Tringle Party Punjab, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ। ਇਹ ਪਾਰਟੀ ਪੰਜਾਬ ਦੇ ਹਰ ਵਰਗ ਦੇ ਲੋਕਾਂ ਨੂੰ, ਜਿਵੇਂ ਕਿ ਮਜ਼ਦੂਰ, ਕਿਸਾਨ, ਛੋਟੇ ਦੁਕਾਨਦਾਰ ਦੀ ਹਮੇਸ਼ਾ ਗੱਲ ਕਰਦੀ ਹੈ। ਇਹਦੇ ਵਿੱਚ ਸਭ ਕੁਝ ਸਾਡੇ ਏਜੰਡੇ ਵਿੱਚ ਹੈ, ਜਿਵੇਂ ਕਿ ਮਜ਼ਦੂਰ ਦੀ ਦਿਹਾੜੀ ਅੱਜ ਕੱਲ੍ਹ ਪੰਜ ਛੇ ਸੌ ਰੁਪਇਆ ਚੱਲ ਰਹੀ ਹੈ, ਜਿਹੜੀ ਕਿ ਬਹੁਤ ਥੋੜ੍ਹੀ ਹੈ। ਸਾਡੇ ਏਜੰਡੇ ਮੁਤਾਬਕ ਇਹਨਾਂ ਦੀ ਜਿਹੜੀ ਮਜ਼ਦੂਰੀ ਹੈਗੀ ਹੈ ਸੋਲਾਂ ਸੌ ਰੁਪਈਆ ਪਰ ਡੇ ਹੈਗੀ ਹੈ, ਜਿਹੜੀ ਇੱਕ ਮਹੀਨੇ ਦੀ ਅਠਤਾਲੀ ਹਜ਼ਾਰ ਰੁਪਈਆ ਬਣਦੀ ਹੈ। ਮਜ਼ਦੂਰ ਤੋਂ ਲੈ ਕੇ ਪ੍ਰੋਫੈਸ਼ਨਲ ਕੈਟਾਗਰੀ ਤੱਕ ਅਠਤਾਲੀ ਹਜ਼ਾਰ ਤੋਂ ਲੈ ਕੇ ਦੋ ਲੱਖ ਚਾਲੀ ਹਜ਼ਾਰ ਤੱਕ ਇੱਕ ਮਹੀਨੇ ਦੀ ਇਨਕਮ ਜਨਰੇਟ ਕਰ ਸਕਦਾ ਹੈ। ਦੂਜੀ ਗੱਲ, ਸਿਹਤ ਸਹੂਲਤਾਂ। Tringle Party Of Punjab ਦੇ ਏਜੰਡੇ ਵਿੱਚ ਸਿਹਤ ਸਹੂਲਤਾਂ ਬਾਰੇ ਵੀ ਲਿਖਿਆ ਹੈ, ਜਿਸ ਵਿੱਚ ਲਿਖਿਆ ਹੈ ਕਿ ਹਰ ਇੱਕ ਨੂੰ ਲਾਈਫ ਟਾਈਮ ਸਿਹਤ ਸਹੂਲਤਾਂ ਮਿਲਣਗੀਆਂ। ਤੀਜਾ ਹੈ ਜੀ ਪੜ੍ਹਾਈ ਬਾਰੇ। ਪੰਜਾਬ ਦੇ ਹਰ ਇੱਕ ਨਾਗਰਿਕ ਨੂੰ, ਹਰ ਇੱਕ ਸਟੂਡੈਂਟ ਨੂੰ ਅਠਾਰਾਂ ਸਾਲ ਤੱਕ ਪੜ੍ਹਾਈ ਫ੍ਰੀ ਦਿੱਤੀ ਜਾਵੇਗੀ। ਚੌਥਾ, ਹਰ ਇੱਕ ਨੂੰ ਘਰ ਬਣਾ ਕੇ ਦਿੱਤੇ ਜਾਣਗੇ, ਚਾਹੇ ਅਮੀਰ ਹੈ ਚਾਹੇ ਗਰੀਬ ਹੈ। ਇਹ ਵੀ ਸਾਡੇ ਏਜੰਡੇ ਦੇ ਵਿੱਚ ਹੈ, ਕਿਉਂਕਿ ਹਰ ਇੱਕ ਨੂੰ ਘਰ ਦੀ ਲੋੜ ਹੁੰਦੀ ਹੈਗੀ ਆ। ਹੁਣ ਇੰਨੀਆਂ ਮਿਹਨਤਾਂ ਕਰਦੇ ਆ, ਘਰ ਨਹੀਂ ਬਣਾ ਸਕਦੇ। ਅਸੀਂ ਸਾਰਿਆਂ ਨੂੰ, ਅਮੀਰ ਆ ਚਾਹੇ ਗਰੀਬ ਆ, ਸਹੂਲਤਾਂ ਬਰਾਬਰ ਦੀਆਂ ਹੋਣਗੀਆਂ, ਹਰ ਇੱਕ ਨੂੰ ਘਰ ਬਣਾ ਕੇ ਦਿੱਤੇ ਜਾਣਗੇ। ਦੂਜੀ ਗੱਲ ਇਹ ਵੀ ਹੈਗੀ ਆ, ਕਿਉਂਕਿ ਅਸੀਂ ਪੰਜਾਬ ਦੇ ਸਾਰੇ ਲੋਕਾਂ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ, ਕਿਉਂਕਿ ਅਸੀਂ ਆਪਣਾ ਜਥੇਬੰਦਕ ਢਾਂਚਾ ਅਸੀਂ ਖੜ੍ਹਾ ਕਰਨਾ ਹੈਗਾ। ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਪਾਰਟੀ ਨੂੰ ਵੱਧ ਤੋਂ ਵੱਧ ਜੁਆਇਨ ਕਰੋ। ਜਿਵੇਂ ਕਿ ਇੱਕ ਸੌ ਸਤਾਰਾਂ ਐਮ ਐਲ ਏ ਹਨ, ਤੇਰ੍ਹਾਂ ਐਮ ਪੀ ਹਨ, ਨੌ ਸੱਤ ਰਾਜ ਸਭਾ ਦੇ ਮੈਂਬਰ ਵੀ ਹਨ। ਅਸੀਂ ਤੁਹਾਨੂੰ ਇਹ ਵੀ ਬੇਨਤੀ ਕਰਦੇ ਹਾਂ, ਕਿਉਂਕਿ ਸਾਡਾ ਸੈਮੀਨਾਰ ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਗਰਾਵਾਂ ਵਿਖੇ ਹੋ ਰਿਹਾ ਹੈਗਾ। ਅਸੀਂ ਉਸ ਦੀ ਕਿੱਥੇ ਹੋ ਰਿਹਾ, ਅਸੀਂ ਯਾਨੀ ਕਿ ਪੰਦਰਾਂ ਜਾਂ ਦਿਨ ਜਾਂ ਮਹੀਨਾ ਪਹਿਲਾਂ ਅਨਾਉਂਸਮੈਂਟ ਕਰਾਂਗੇ। ਜਿਵੇਂ ਕਿ ਆਮ ਪਾਰਟੀਆਂ ਗਲਾਂ ਦੇ ਵਿੱਚ ਰੰਗ ਬਿਰੰਗੇ ਸਰੋਪੇ ਪਾ ਕੇ ਸਨਮਾਨਿਤ ਕਰਦੀਆਂ ਹਨ, ਪਰ ਸਾਡਾ ਇਹ ਏਜੰਡੇ ਵਿੱਚ ਨਹੀਂ ਹੈਗਾ, ਕਿਉਂਕਿ ਅਸੀਂ ਉਹ ਲੋਕ ਜਿਹੜੇ ਜਿਹੜੇ ਕਿ ਐਮ ਐਲ ਏ ਵਾਸਤੇ ਜਾਂ ਐਮ ਪੀ ਵਾਸਤੇ ਜਾਂ ਰਾਜ ਸਭਾ ਵਾਸਤੇ ਕੈਪੇਬਲ ਬੰਦੇ ਹੈਗੇ, ਉਹਨਾਂ ਨੂੰ ਅਸੀਂ ਸਨਮਾਨਿਤ ਕਰਾਂਗੇ ਟਿਕਟ ਦੇ ਨਾਲ। ਅਸੀਂ ਯਾਨੀ ਕਿ ਦੋ ਸਾਲ ਪਹਿਲੇ ਅਸੀਂ ਐਲਾਨ ਕਰਾਂਗੇ ਵੀ ਜਿਹਨੂੰ ਅਸੀਂ ਅਸੀਂ ਟਿਕਟ ਦੇਣੀ ਹੈਗੀ ਆ। ਟਿਕਟ ਵਾਸਤੇ ਕੁਛ ਕੰਡੀਸ਼ਨ ਹਨ, ਜਿਵੇਂ ਕਿ ਘੱਟ ਤੋਂ ਘੱਟ ਸੱਤ ਪੀੜ੍ਹੀਆਂ ਪੰਜਾਬ ਦੀ ਧਰਤੀ ਨਾਲ ਜੁੜਿਆ ਹੋਣਾ ਚਾਹੀਦਾ, ਕ੍ਰਿਮੀਨਲ ਰਿਕਾਰਡ ਨਹੀਂ ਹੋਣਾ ਚਾਹੀਦਾ, ਤੀਜਾ, ਘੱਟ ਤੋਂ ਘੱਟ ਦਸ ਪਾਸ ਹੋਵੇ, ਵੱਧ ਤੋਂ ਵੱਧ ਜਿੰਨਾ ਮਰਜ਼ੀ ਪੜ੍ਹਿਆ ਹੋਵੇ। ਬਾਕੀ ਏਜ ਲਿਮਟ ਪੈਂਤੀ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ, ਪੰਜਾਹ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਕਿਉਂ ਸਾਡਾ ਏਜੰਡੇ ਵਿੱਚ ਇਹ ਵੀ ਹੈ, ਕਿਉਂਕਿ ਅਸੀਂ ਅਸੀਂ ਪੜ੍ਹੇ ਲਿਖੇ ਸੂਝਵਾਨ ਨੌਜਵਾਨਾਂ ਨੂੰ ਅਸੀਂ ਅੱਗੇ ਲੈ ਕੇ ਆਉਣਾ ਹੈਗਾ, ਤਾਂ ਜੋ ਆਪਣੀ ਜ਼ਿੰਮੇਵਾਰੀ ਦੇ ਨਾਲ ਨਿਸ਼ਕਾਮ ਸੇਵਾ ਕਰ ਸਕਣ, ਲੋਕਾਂ ਦੀ ਭਲਾਈ ਕਰ ਸਕਣ। ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸਾਡਾ YouTube channel Tringle Party Punjab ਅਤੇ ਸੋਹਣਾ ਪੰਜਾਬ ਹੈ, ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਸਭ ਤੋਂ ਇਸ ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਫਾਲੋ ਕਰੋ, ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।